ਸੋਖੇ ਬਾਜ ਮਿੱਤਰ ਲੋਕ ਕਹਾਣੀ ਮਿਰਗ ਤੇ ਗਿੱਦੜ ਜੰਡ ਥੱਲੇ ਬੈਠੇ ਰਾਮਕਾਰ ਰਹੇ ਸੀ ਜੰਡ ਦੇ ਉੱਪਰ ਇੱਕ ਕਾਂ ਬੈਠਾ ਸੀ ਕਾਂ ਉੱਪਰੋਂ ਉਤਰ ਕੇ ਗਿੱਦੜ ਦੇ ਮਿਰਗ ਕੋਲ ਥੱਲੇ ਸਾਵੇਂ ਆ ਬੈਠਾ ਕਾਂ ਨੇ ਗੱਲ ਚਲਾਈ ਜੇ ਆਪਾਂ ਤਿੰਨੇ ਮਿੱਤਰ ਬਣ ਜਾਈਏ ਤਾਂ ਕਿੰਨਾ ਚੰਗਾ ਹੋ ਫਿਰ ਆਪਾਂ ਇਕੱਠੇ ਰਿਹਾ ਕਰਾਂਗੇ ਤੇ ਕੋਈ ਅਜਾਈ ਥਾਂ ਲੱਭਾਂਗੇ ਜਿੱਥੇ ਆਪਾਂ ਤਿੰਨਾਂ ਨੂੰ ਰੱਜ ਕੇ ਖਾਣਾ ਖਾਨ ਨੂੰ ਮਿਲਿਆ ਕਰੂ ਕਾਨ ਦਾ ਸਜਾ ਉਹਨਾਂ ਨੂੰ ਵੀ ਜਜਿਆ ਫਿਰ ਤਿੰਨਾਂ ਨੇ ਮਿੱਤਰਵੰਦ ਦੀ ਸੌਂ ਖਾਧੀ ਗਿੱਦੜ ਨੇ ਕਿਹਾ ਭਰਾ ਕਾਮ ਤੂੰ ਹੀ ਕੋਈ ਅਜਿਹੀ ਥਾਂ ਲੱਭ ਜਿੱਥੇ ਆਪਾਂ ਤਿੰਨਾਂ ਨੂੰ ਖਾਣ ਲਈ ਵੱਖ-ਵੱਖ ਤਰ੍ਹਾਂ ਦੇ ਪਦਾਰਥ ਮਿਲਣ ਕਾਨ ਨੇ ਕਿਹਾ ਤੁਸੀਂ ਬੈਠੋ ਮੈਂ ਅਡਾਰੀ ਮਾਰ ਕੇ ਅਜਿਹੀ ਥਾਂ ਲੱਭਦਾ ਕਾਨ ਨੇ ਉੜਦਿਆਂ ਉੜਦਿਆਂ ਚਾਰ ਸਪੇਰੇ ਆਪਣੀ ਤੇਜ ਨਜ਼ਰ ਮਾਰੀ ਅਤੇ ਥਾਂ ਲੱਭ ਲਈ ਕਾਮ ਮਿਰਗ ਤੇ ਗਿੱਦੜ ਕੋਲ ਵਾਪਸ ਆ ਕੇ ਕਹਿਣ ਲੱਗਾ ਲੈ ਪ੍ਰਭੂ ਮੈਂ ਅਜਿਹੀ ਥਾਂ ਲੱਭ ਲਈ ਜਿੱਥੇ ਆਪਾਂ ਤਿੰਨੇ ਰੱਜ ਕੇ ਖਾਇਆ ਕਰਾਂਗੇ ਥੋੜੀ ਹੀ ਦੂਰੀ ਤੇ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਬਾਜਰਾ ਖਖੜੀਆਂ ਤੇ ਮੂਠ ਬੀਜਿਆ ਹਨ ਮੈਂ ਬਾਜਰੇ ਦੇ ਸਿੱਟਿਆਂ ਤੋਂ ਬਾਜਰੇ ਦੇ ਦਾਣੇ ਠੰਗ ਲਿਆ ਕਰੂੰ ਤੂੰ ਗਿੱਦੜਾ ਖਖੜੀਆਂ ਖਾ ਲਿਆ ਕਰੀ ਤੇ ਮਿਰਗ ਮੂਠ ਚਰ ਲਿਆ ਕਰੂੰ ਨਾਲੇ ਜਦੋਂ ਮੈਂ ਉੱਚੇ ਬਾਜਰੇ ਦੇ ਸਿੱਟਿਆਂ ਤੇ ਬੈਠਾ ਹੂੰ ਤਾਂ ਮੈਨੂੰ ਦੂਰੋਂ ਆਉਂਦਾ ਕਿਸਾਨ ਦਿਸ ਪਿਆ ਕਰੂੰ ਤੇ ਮੈਂ ਕਾਮਾਰੌਲੀ ਪਾ ਦਿਆ ਕਰੂੰ ਜਦੋਂ ਉਹ ਨੂੰ ਕਿਸਾਨ ਖੇਤ ਵਿੱਚ ਆਇਆ ਕਰੂੰ ਆਪਾਂ ਤਿੰਨੇ ਪੱtre ਵਾਜਿਆ ਕਰਾਂਗੇ ਪਰਾ ਕਾਮਾ ਮਤਾ ਪਾਸ਼ਾ ਹਏ ਹੁਣ ਬਸ ਉਸ ਥਾਂ ਲੈ ਚੱਲ ਗਿੱਦੜ ਤੇ ਮਿਰਗ ਨੇ ਇੱਕ ਸੁਰਚ ਹੰਗਾਰਾ ਭਰਿਆ ਕਾਂ ਅਸਮਾਨ ਵਿੱਚ ਉੱਡਣ ਲੱਗਾ ਮਿਰਗ ਤੇ ਗਿੱਦੜ ਉੱਡਦੇ ਕਾਂ ਵੱਲ ਦੇਖਦੇ ਅਤੇ ਤੁਰਦੇ ਉਸ ਥਾਂ ਪਹੁੰਚ ਗਏ ਕਾਂ ਸਿੱਟੇ ਤੇ ਬੈਠ ਕੇ ਬਾਜਰਾ ਠੁੰਗਣ ਲੱਗ ਗਿਆ ਮਿਰਗ ਮੂਠ ਚਰਨ ਲੱਗ ਪਿਆ ਤੇ ਗਿੱਦੜ ਖਖੜੀਆਂ ਖਾਣ ਲੱਗ ਪਿਆ ਤਿੰਨੇ ਰੱਜ ਕੇ ਆਪੋ ਆਪਣੇ ਰਾਹ ਤੁਰ ਪਏ ਰਜਾਨਾ ਆਪਣੇ ਬੱਜੇ ਹੋਏ ਸਮੇਂ ਤੇ ਤਿੰਨੇ ਉਸ ਕਿਸਾਨ ਦੇ ਖੇਤ ਵਿੱਚ ਪਹੁੰਚਦੇ ਤੇ ਢਿੱਡ ਭਰ ਕੇ ਆਪਣੀ ਟਿਕਾਣੀ ਤੇ ਚਲੇ ਜਾਂਦੇ। ਕਿਸਾਨ ਬੜਾ ਦੁਖੀ ਸੀ ਕਿਉਂਕਿ ਉਸ ਦੀ ਫਸਲ ਦਾ ਰੋਜ਼ ਅਜਾੜਾ ਹੁੰਦਾ ਸੀ। ਇੱਕ ਦਿਨ ਕਿਸਾਨ ਨੇ ਲੱਸੀ, ਬਾਲੀ ਬਲਣੀ ਤੇ ਦਾੜ ਰੋਟੀ ਵਾਲਾ ਟੋਕਰਾ ਸਿਰ ਤੋਂ ਲਾ ਕੇ 베ਰੀ ਹੀਟ ਰੱਖਿਆ ਅਤੇ ਬੈਠ ਕੇ ਸੋਚਣ ਲੱਗ ਪਿਆ ਕਿ ਇਨ੍ਹਾਂ ਜਾਨਵਰਾਂ ਦਾ ਕੀ ਹੱਲ ਹੋਵੇ। ਹਰ ਰੋਜ਼ ਫਸਲ ਦਾ ਅਜਾੜਾ ਕਰਦੇ ਨੇ। ਅਖੀਰ ਉਸ ਨੇ ਫੈਸਲਾ ਕੀਤਾ ਕਿ ਗਿੱਦੜ ਤਾਂ ਚਲਾਕ ਨੇ। ਹਾਂ ਮਿਰਗ ਪੋਲਾ ਹੈ ਇਸ ਲਈ ਉਸ ਨੂੰ ਚੰਗਾ ਲਾਇਆ ਜਾਵੇ ਕਿ ਕਿਸਾਨ ਨੇ ਰਾਤ ਨੂੰ ਲਾਲ ਟੈਨ ਲੈ ਕੇ ਵਧੀਆ ਢੰਗ ਨਾਲ ਝੂਗਾ ਲਾ ਦਿੱਤਾ ਮੋਠ ਚੁਗ ਚਰਦੇ ਮਿਰਗ ਦੀ ਲੱਤ ਝੂंगे ਵਿੱਚ ਫਸ ਗਈ ਫਸਿਆ ਮਿਰਗ ਰਿੰਗਣ ਲੱਗ ਪਿਆ ਸੀ ਤਿੱਹੀ ਕਾ ਮਿਰਗ ਕੋਲਾ ਆ ਗਿਆ ਤੇ ਮਿਰਗ ਨੂੰ ਫਸਿਆ ਦੇਖ ਕੇ ਗਿੱਦੜ ਨੂੰ ਆਵਾਜ਼ ਮਾਰੀ ਤਿੰਨੇ ਸੋਚਣ ਲੱਗੇ ਕਿ ਮਿਰਗ ਨੂੰ ਕਿਵੇਂ ਛੁਡਾਈਏ ਕਾਂ ਕਹੇ ਲੱਗਿਆ ਕਿ ਜੇ ਕਿਸਾਨ ਆ ਗਿਆ ਤਾਂ ਉਹ ਪੱਕਾ ਮਿਰਗ ਨੂੰ ਮਾਰ ਦੇਉ ਆਪਾਂ ਤਿੰਨਾਂ ਨੇ ਦੁੱਖ ਸੁੱਖ ਵਿੱਚ ਜਾਰੀ ਪਗਾਉਣ ਦੀ ਸੌ ਖਾਦੀ ਹੈ ਤੇ ਇਹੀ ਜਾਰੀ ਪਗਾਉਣ ਦਾ ਸਮਾਂ ਹੈ ਪਰ ਮੇਰੀ ਚੁੰਝ ਨਾਲ ਝੁੰਗਾ ਨਹੀਂ ਖੁੱਲ ਸਕਦਾ ਕਿਉਂਕਿ ਇਹ ਕੱਚੇ ਚਾਮੜੇ ਦੇ ਸਲੂ ਤੇ ਲੱਕੜ ਦਾ ਬਣਿਆ ਸਖਤ ਝੂਗਾ ਹੈ ਪਰ ਤੂੰ ਕਿਦੜਾ ਤੂੰ ਆਪਣੇ ਦੰਦਾਂ ਨਾਲ ਪੱਕੇ ਸਲੂ ਨੂੰ ਕੱਟ ਸਕਦਾ ਹੈ ਤੇ ਝੂਗਾ ਸਲੂ ਕਟਨ ਨਾਲ ਢਿੱਲਾ ਹੋ ਜਾਵੇਗਾ ਤੇ ਮਿਰਗ ਝੂੰਗੇ ਚੋਂ ਲੱਤ ਨਿਕਲ ਜਾਊਗੀ ਕਾਂ ਦੀ ਇਹ ਗੱਲ ਸੁਣ ਗਿੱਦੜ ਸੋਚਣ ਲੱਗਿਆ ਖੱਕੜੀਆਂ ਤਾਂ ਰੋਜ਼ ਖਾਈਆਂ ਨੇ ਅੱਜ ਮਾਸ ਖਾਵਾਂਗੇ ਕਿਉਂਕਿ ਕਿਸਾਨ ਨੇ ਮਿਰਗ ਨੂੰ ਮਾਰ ਕੇ ਸਾਰਾ ਮਾਸ ਤਾਂ ਨਾਲ ਨਹੀਂ ਲੈ ਕੇ ਜਾਣਾ ਜਿਹੜਾ ਬਚੇਗਾ ਉਹ ਮੈਂ ਹੀ ਖਾਵਾਂਗਾ ਗਿੱਦੜਾ ਦਸ ਭਰਾਵਾ ਕਾਂ ਗਿੱਦੜ ਦਾ ਜਵਾਬ ਜਾਣਨਾ ਚਾਹੁੰਦਾ ਸੀ ਗਿੱਦੜ ਨੇ ਬਹਾਨਾ ਬਣਾਇਆ ਤੇ ਕਹਿਣ ਲੱਗਿਆ ਮੇਰਾ ਤਾਂ ਭਰਾਵਾ ਸੰਗ ਟਰਚੌਤ ਦਾ ਵਰਤ ਰੱਖਿਆ ਹੋਇਆ ਮੈਂ ਤਾਂ ਸੰਗ ਤੋਂ ਅੱਗੇ ਥੁੱਕ ਵੀ ਨਹੀਂ ਲਿਆ ਸਕਦਾ ਜੇ ਸਲਹੁ ਕੱਟਦੇ ਸਮੇ ਮੇਰੇ ਅੰਦਰ ਪੱਕਾ ਚੰਮ ਲੰਗ ਲੰਗ ਗਿਆ ਤਾਂ ਮੇਰਾ ਵਰਤ ਟੁੱਟ ਜਾਊ ਕਾਂ ਗਿੱਦੜ ਦੇ ਜਵਾਬ ਤੋਂ ਮਨ ਹੀ ਮਨ ਔਖਾ ਹੋ ਗਿਆ ਸੀ ਫਿਰ ਉਸ ਨੇ ਕਿਹਾ ਚੰਗਾ ਫਿਰ ਤੂੰ ਆ ਕੇ ਕਰਮ ਐ ਕਰ ਉਹ ਜਿਹੜੀ ਵੀ ਬੇਰੀ ਹੈ ਜਿੱਥੇ ਪੂਰਾ ਘੜਾ ਪਿਆ ਤੇ ਜਿੱਥੇ ਕਿਸਾਨ ਟੋਕਰਾ ਧਰਦਾ ਹੁੰਦਾ ਉਥੇ ਨੇੜੇ ਵੱਡੀਆਂ-ਵੱਡੀਆਂ ਬੂੰਆਂ ਨੇ ਤੂੰ ਉਹਨਾਂ ਵਿੱਚ ਜਾ ਕੇ ਲੁਕ ਜਾ ਦੇਖਦੇ ਆ ਕੀ ਬਣਦਾ ਗਿੱਦੜ ਬੂੰਆਂ ਵਿੱਚ ਜਾ ਕੇ ਲੁਕ ਗਿਆ ਕਾਂ ਉੱਡ ਗਿਆ ਤੇ ਗਿੱਦੜ ਤੋਂ ਚੋਰ ਨੂੰ ਧਰਤੀ ਤੇ ਉਤਰ ਕੇ ਟਪੂਸੀਆਂ ਮਾਰਦਾ ਮਿਰਗ ਕੋਲ ਪਹੁੰਚ ਗਿਆ ਤੇ ਕਹਿਣ ਲੱਗਿਆ ਲੈ ਵੀ ਭਰਾਵਾ ਤੈਨੂੰ ਮੈਂ ਇੱਕ ਯੋਗਤ ਦੱਸਦਾ ਕਿਸਾਨ ਭੂਲੇ-ਪਾਲੇ ਹੁੰਦੇ ਨੇ ਤੂੰ ਡਿੱਗ ਪੈ ਲੱਤਾਂ ਨਸਾਲ ਲੈ ਅਤੇ ਜਦ ਤੇਰੇ ਕੋਲ ਕਿਸਾਨ ਆਇਆ ਤਾਂ ਤੂੰ ਸਾਹ ਕ ਸੀਟ ਲਈ ਉਸ ਨੂੰ ਇਉਂ ਲੱਗਣਾ ਚਾਹੀਦਾ ਕਿ ਤੂੰ ਮਰ ਗਿਆ ਉਹ ਤੈਨੂੰ ਉਲਟਾਉ ਪਲਟਾਉ ਪਰ ਤੂੰ ਸਾਹ ਨਾ ਬਾਹਰ ਕੱਢੀ ਫੇਰ ਉਹ ਤੇਰਾ ਝੂਗਾ ਹੱਥਾਂ ਨਾਲ ਖੋ ਖਿੱਚ ਕੇ ਤੇਰੀ ਲੱਤ ਬਾਹਰ ਕੱਢ ਦੇਉ ਤੂੰ ਉਵੇਂ ਪਿਆ ਰਹੀ ਮੈਂ ਅਸਮਾਨ ਵਿੱਚੋਂ ਉਡਦਾ ਨਜ਼ਰ ਰੱਖੂੰਗਾ ਤੇ ਜਦੋਂ ਕਿਸਾਨ ਤੇਰੀ ਲੱਤ ਬਾਹਰ ਕੱਢ ਦੇਵੇਗਾ ਤਾ ਮੈਂ ਜਿੱਥੇ ਉਸ ਦੀ ਲੱਸੀ ਤੇ ਰੋਟੀਆਂ ਦਾ ਟੋਕਰਾ ਰੱਖਿਆ ਹੁੰਦਾ ਉਥੇ ਜਾ ਕੇ ਕਾਂ ਕਾਂ ਕਰਕੇ ਰੌਲਾ ਪਾਉਂ ਉਹ ਮੇਰੇ ਵੱਲ ਕਹਾੜੀ ਲੈ ਕੇ ਭੱਜੂ ਤੇ ਜਦ ਉਹ ਮੇਰੇ ਵੱਲ ਭੱਜਣ ਲੱਗੇਗਾ ਤੂੰ ਵੀ ਭੱਜ ਜਾਵੀਂ ਜਦ ਕਿਸਾਨ ਨੇ ਖੇਤ ਵਿੱਚੋਂ 베ਰੀਵਲ ਆਇਆ ਤਾਂ ਕਿ ਦਸੇ ਮਦਾਬ ਕਿਹੂ ਹੋਇਆ ਜਦ ਕਾਂ ਰੌਲੀ ਪਾਉਂਦਾ ਟੋਕਰੇ ਵਿੱਚ ਲੀਆਂ ਰੋਟੀਆਂ ਖਰਾਬ ਕਰਨ ਲੱਗਿਆ ਤਾਂ ਕਿਸਾਨ ਕਾਂ ਵੱਲ ਹੋ ਗਿਆ ਅਤੇ ਉਸਨੇ ਭੱਜ ਦੇ ਕਾਂ ਵੱਲ ਚਲਾਵੀ ਕਹਾੜੀ ਮਾਰੀ ਜੋ ਥੋੜੀ ਜਹੀ ਅੱਗੇ ਜਾ ਕੇ ਗਿੱਦੜ ਦੇ ਕੰਨ ਤੇ ਵੱਜੀ ਅਤੇ ਗਿੱਦੜ ਪਟਾਨੀਆਂ ਲੈਂਦਾ ਚੀਕਾਂ ਮਾਰਦਾ ਭੱਜ ਗਿਆ ਅਸਮਾਨ 'ਚ ਉੜਦੇ ਕਾਂ ਨੇ ਗਿੱਦੜ ਨੂੰ ਉੱਚੀ-ਉੱਚੀ ਕਿਹਾ ਗਿੱਦੜਾ ਤੂੰ ਸੰਗਟ 14 ਵਰਤ ਰੱਖਿਆ ਤੇ ਨਾ ਟੁੱਕੀ ਨਾੜੀ ਮਿੱਤਰਾਂ ਨਾਲ ਤਰੈ ਤ੍ਰੋ ਕਮਾਇਆ ਤੇਰੇ ਕੰਨ ਤੇ ਪਈ ਕਹਾੜੀ ਇਹੋ ਜਿਹੀਆਂ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਧੰਨਵਾਦ